ਰਾਮਪੁਰਾ ਫੂਲ ਦੇ ਸੇਂਟ ਜੇਵੀਅਰ ਸਕੂਲ ਦੇ 13 ਸਾਲੀ ਸਕੂਲੀ ਵਿਦਿਆਰਥੀ ਇਸ਼ਾਨ ਤਾਇਲ ਵੱਲੋਂ ਕੁਝ ਹੀ ਸਕਿੰਟਾਂ ਵਿੱਚ ਤੇਜ਼ ਗਤੀ ਨਾਲ ਪਹਾੜਾ ਬੋਲ ਕੇ ਇੱਕ ਨਵਾਂ ਰਿਕਾਰਡ ਬਣਾਇਆ ਗਿਆ ਹੈ। ਵਰਣਨਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਪਿਛਲੇ 3 ਸਾਲਾਂ ਦੌਰਾਨ ਇਲਾਕੇ ਦੇ 30 ਦੇ ਕਰੀਬ ਵਿਦਿਆਰਥੀ ਵੱਖ-ਵੱਖ ਵਿੱਦਿਅਕ ਰਿਕਾਰਡ ਬਣਾ ਕੇ ਦੇਸ਼ ਵਿਦੇਸ਼ ਵਿੱਚ ਧਾਕ ਜਮਾ ਚੁੱਕੇ ਹਨ। ਇਹਨਾਂ ਪ੍ਰਾਪਤੀਆਂ ਦੇ ਚਲਦਿਆਂ ਰਾਮਪੁਰਾ ਫੂਲ ਦਾ ਨਾਮ ਹੁਣ ਪੰਜਾਬ ਦੇ ਵਿੱਦਿਅਕ ਨਕਸ਼ੇ ਵਿੱਚ ਮੋਹਰੀ ਸਥਾਨ ਤੇ ਆ ਪਹੁੰਚਿਆ ਹੈ। ਤੁਹਾਨੂੰ ਦੱਸ ਦਈਏ ਕਿ 8ਵੀਂ ਕਲਾਸ ਦੇ ਵਿਦਿਆਰਥੀ ਇਸ਼ਾਨ ਤਾਇਲ ਸੁਪੁੱਤਰ ਸੰਦੀਪ ਤਾਇਲ ਨੇ ਅੱਖਾਂ ਤੇ ਪੱਟੀ ਬੰਨ੍ਹ ਕੇ 98 ਦਾ ਪਹਾੜਾ 100 ਲਾਈਨਾਂ ਤੱਕ ਸਿਰਫ 76 ਸੈਕਿੰਡ ਵਿੱਚ ਮੂੰਹ ਜ਼ਬਾਨੀ ਸੁਣਾ ਕੇ ਇਹ ਪ੍ਰਾਪਤੀ ਹਾਸਲ ਕੀਤੀ ਹੈ। ਇੰਡੀਆ ਬੁੱਕ ਆਫ ਰਿਕਾਰਡ ਦੇ ਵੱਲੋਂ ਇਸ ਨਵੇਂ ਰਿਕਾਰਡ ਦੀ ਪੁਸ਼ਟੀ ਕਰਦਿਆਂ ਇਸ਼ਾਨ ਤਾਇਲ ਨੂੰ ਸਰਟੀਫਿਕੇਟ ਅਤੇ ਮੈਡਲ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਹੈ। ਉਸਨੇ ਇਸ ਦੀ ਤਿਆਰੀ ਅਬੈਕਸ ਵਿਧੀ ਨਾਲ ਕੀਤੀ ਹੈ। ਉੱਥੇ ਹੀ ਬਠਿੰਡਾ ਦੇ ADC Shrimati Poonam Singh ਨੇ ਆਪਣੇ ਦਫ਼ਤਰ ਵਿੱਚ ਉਚੇਚੇ ਤੌਰ ਤੇ ਇਸ਼ਾਨ ਤਾਇਲ ਨੂੰ ਸਨਮਾਨਿਤ ਕੀਤਾ। ਉਹਨਾਂ ਨੇ ਕਿਹਾ ਕਿ ਇਸ਼ਾਨ ਨੇ ਇਹ ਰਿਕਾਰਡ ਬਣਾ ਕੇ ਨਾ ਸਿਰਫ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ, ਬਲਕਿ ਹੋਰ ਵਿਦਿਆਰਥੀਆਂ ਦੇ ਲਈ ਮਿਸਾਲ ਵੀ ਕਾਇਮ ਕਰ ਦਿੱਤੀ ਹੈ।
ਮੈਂ ਕੰਗ੍ਰੈਚੁਲੇਟ ਕਰਨਾ ਚਾਹਾਂਗੀ ਇਸ਼ਾਨ ਤਇਆਲ ਦੇ ਪੇਰੈਂਟਸ ਨੂੰ ਔਰ ਉਹਨਾਂ ਦੇ ਜਿਹੜੇ ਇੰਸਟੀਚਿਊਟ ਤੋਂ, ਸ਼ਾਰਪ ਬ੍ਰੇਨਸ ਇੰਸਟੀਚਿਊਟ ਤੋਂ ਇਹਨਾਂ ਦੇ ਜਿਹੜੇ ਕੋਚ ਨੇ ਮਿਸਟਰ ਰੰਜੀਵ ਗੋਇਲ ਜੀ। So all of them have been doing a very good work ਔਰ ਜਿਹੜਾ ਬਲਾਈਂਡ ਫੋਲਡਡ ਇਸ ਬੱਚੇ ਨੇ ਮਲਟੀਪਲਸ ਰਿਸਾਈਟ ਕੀਤੇ in the record time, so this is a very good performance and ਬੱਚਾ ਜਿਹੜਾ it is really blessed. ਇੰਨਾ IQ ਹੋਣਾ ਜਿਹੜਾ ਹੈਗਾ, ਇਹ ਆਪਣੇ ਆਪ ਦੇ ਵਿੱਚ ਇੱਕ ਪਰਮਾਤਮਾ ਦੀ ਦਿੱਤੀ ਹੋਈ ਮਿਹਰ ਹੀ ਹੈ ਜੋ ਇਸ ਦਾ ਇੰਨਾ ਅੱਛਾ IQ ਹੈ। ਸੋ ਮੈਂ ਬੱਚੇ ਨੂੰ, ਬੱਚੇ ਦੇ ਪੇਰੈਂਟਸ ਨੂੰ, ਉਸ ਦੇ ਗੁਰੂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੀ ਹਾਂ।
ਤੁਹਾਡੇ ਖੇਤਰ 'ਚੋਂ ਮੈਡਮ ਇਸ ਬੱਚੇ ਨੇ ਇੰਨਾ ਵਧੀਆ ਮਤਲਬ ਰਿਕਾਰਡ ਬਣਾਇਆ ਕਿ ਖੇਤਰ ਲਈ ਕੀ ਕਹਿਣਾ ਚਾਹੋਗੇ? ਖੇਤਰ ਲਈ ਵੀ ਇੱਕ ਮਾਣ ਦੀ ਗੱਲ ਹੈ।
ਹਾਂ, ਬਿਲਕੁਲ, ਸਾਰੇ ਖੇਤਰ ਦੇ ਲਈ ਬੜੀ ਮਾਣ ਦੀ ਗੱਲ ਹੈ। ਅਜਿਹੇ ਬੱਚੇ ਜਿਹੜੇ ਹੈਗੇ ਆ, ਉਹ ਨਾ ਕਿ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰਦੇ ਆ, ਬਲਕਿ ਅੱਗੇ ਜਾ ਕੇ ਆਪਣੇ ਖੇਤਰ ਦਾ ਨਾਮ ਵੀ ਰੌਸ਼ਨ ਕਰਦੇ ਆ। ਤਾਂ ਮੈਂ ਉਮੀਦ ਕਰੂੰਗੀ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ, ਅਸੀਂ ਇਸ ਬੱਚੇ ਨੂੰ ਜਿਹੜਾ ਹੈਗਾ ਕੋਈ ਹੋਰ ਵੀ ਵੱਡੀ ਉਪਲਬਧੀ ਜਿਹੜੀ ਹੈਗੀ ਆ, ਉਹ ਦੇਖਾਂਗੇ।
ਮਾਣ ਦੀ ਗੱਲ ਹੈ, ਸਾਡਾ ਸਟੂਡੈਂਟ ਜੋ ਸ਼ਾਰਪ ਬ੍ਰੇਨ ਦਾ ਹੈਗਾ ਇਸ਼ਾਨ ਤਾਇਲ, ਇਸ ਨੇ ਇੱਕ ਨਿਆ ਇੰਡੀਆ ਬੁੱਕ ਆਫ ਰਿਕਾਰਡ ਬਣਾਇਆ ਹੈਗਾ। ਇਸ ਤੋਂ ਪਹਿਲਾਂ ਵੀ ਰਾਮਪੁਰਾ ਫੂਲ ਇਲਾਕੇ ਦੇ ਦਰਜਨਾਂ ਬੱਚਿਆਂ ਨੇ ਇਸ ਤਰ੍ਹਾਂ ਦੇ ਪ੍ਰਾਪਤੀਆਂ ਕੀਤੀਆਂ ਹਨ ਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਅੱਜ ਇਸ਼ਾਨ ਤਾਇਲ ਦੀ ਇਸ ਪ੍ਰਾਪਤੀ ਤੇ ਬਠਿੰਡਾ ਦੇ ADC madam Poonam Singh ਵੱਲੋਂ ਇਸ ਨੂੰ ਆਪਣੇ ਦਫ਼ਤਰ ਵਿੱਚ ਉਚੇਚੇ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ ਹੈ। ਪਰ ਜਦੋਂ ਇਸ ਤਰ੍ਹਾਂ ਦੇ ਕੋਈ ਬੱਚੇ ਪ੍ਰਾਪਤੀਆਂ ਕਰਦੇ ਹਨ, ਸਿਰਫ ਮਾਤਾ ਪਿਤਾ ਦਾ ਨਾਮ ਰੋਸ਼ਨ ਨਹੀਂ ਹੁੰਦਾ, ਪੂਰੇ ਸ਼ਹਿਰ ਦਾ, ਪੂਰੇ ਜ਼ਿਲ੍ਹੇ ਦਾ ਇੱਕ ਨਾਮ ਅਲੱਗ ਮੁਕਾਮ ਤੇ ਜਾਂਦਾ ਹੈ, ਜਿਸ ਦੇ ਲਈ ਇਸ ਬੱਚੇ ਦੇ ਨਾਲ ਨਾਲ ਇਸ ਦੇ ਮਾਤਾ ਪਿਤਾ ਵੀ ਵਧਾਈ ਦੇ ਪਾਤਰ ਹਨ।
ਅੱਜ ਬਠਿੰਡੇ ਜ਼ਿਲ੍ਹੇ ਲਈ ਬਹੁਤ ਹੀ ਮਾਣ ਦੀ ਗੱਲ ਹੈ ਕਿ ਮੇਰੇ ਬੇਟੇ ਨੇ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਇੱਕ ਨਵਾਂ ਰਿਕਾਰਡ ਬਣਾਇਆ ਹੈ। ਇਸ ਨੇ 98 ਦਾ table up to 100 blindfold 1 ਮਿੰਟ 16 ਸੈਕਿੰਡ ਦੇ ਵਿੱਚ ਬੋਲਿਆ ਗਿਆ ਅਤੇ ਇਸ ਨੂੰ ADC madam Bathinda Poonam Singh ਜੀਆਂ ਨੇ ਸਨਮਾਨ ਕੀਤਾ ਗਿਆ ਅਤੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਮੇਰਾ ਬੇਟਾ ਹੋਰ ਉਪਲਬਧੀਆਂ ਨੂੰ ਛੂਏ ਅਤੇ ਇਸ ਲਈ ਅਸੀਂ ਸ਼੍ਰੀ ਰਣਜੀਵ ਜੀ ਅਤੇ ਪੂਨਮ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸ਼ਾਰਪ ਬ੍ਰੇਨ ਰਾਮਪੁਰਾ ਫੂਲ ਦੇ MD ਹਨ।
ਕਿੰਨਾ ਸਮਾਂ ਹੋ ਗਿਆ ਤੁਹਾਡੇ ਬੱਚੇ ਨੂੰ ਇਸ ਰਿਕਾਰਡ ਨੂੰ ਬਣਾਉਣ ਦੀ ਤਿਆਰੀ ਵਿੱਚ?
ਇਸ ਰਿਕਾਰਡ ਨੂੰ ਬਣਾਉਣ ਲਈ ਇਹਨੇ ਇੱਕ ਮਹੀਨੇ, ਯਾਨੀ ਕਿ 30 ਦਿਨਾਂ ਦੀ ਪ੍ਰੈਕਟਿਸ ਕੀਤੀ।
ਸੋ ਇਸ ਰਿਕਾਰਡ ਨੂੰ ਪ੍ਰਾਪਤ ਕਰਨ ਦੇ ਬਾਅਦ ਇਹਨਾਂ ਦਾ ਅਗਲਾ ਗੋਲ ਕੀ ਹੋਏਗਾ ਤੇ ਇਹਨਾਂ ਦੇ ਕੀ ਸੁਪਨੇ ਨੇ?
ਇਹਨਾਂ ਦਾ ਅਗਲਾ ਗੋਲ, ਮੇਰੇ ਬੇਟੇ ਦਾ ਅਗਲਾ ਗੋਲ ਹੈਗਾ ਹੁਣ ਨਵਾਂ ਰਿਕਾਰਡ ਬਣਾਉਣਾ, ਜਿਸ ਦੀ ਇਹ ਪ੍ਰੈਕਟਿਸ ਕਰਨ ਵੀ ਲੱਗ ਗਿਆ ਹੈ, ਯਾਨੀ ਕਿ ਅਤੇ ਅਗਲੇ ਇਹਦੇ ਸੁਪਨੇ ਹੈਗੇ ਆ ਇਹਨੇ ਡਾਕਟਰ ਬਣਨਾ।
ਜਦੋਂ ਇਹਨਾਂ ਨੇ ਗੋਲ ਕਾਇਮ ਕਰ ਲਿਆ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਸੀ ਅਤੇ ਕਿੱਦਾਂ ਦਾ ਮਾਹੌਲ ਸੀ ਘਰ ਦੇ ਵਿੱਚ?
ਬਹੁਤ ਜ਼ਿਆਦਾ ਖੁਸ਼ੀ ਹੋਈ ਸੀ, ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਸਾਰੇ ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਸੀ।
ਮੇਰਾ ਨਾਮ ਇਸ਼ਾਨ ਤਾਇਲ ਹੈ ਅਤੇ ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦਾ ਹਾਂ। ਮੈਨੂੰ ਇਹ ਰਿਕਾਰਡ ਬਣਾ ਕੇ ਬਹੁਤ ਖੁਸ਼ੀ ਹੋਈ। ਇਹ ਰਿਕਾਰਡ ਹੈ 98 ਦਾ ਟੇਬਲ 100 ਰੋ ਤੱਕ ਬਲਾਈਂਡ ਫੋਲਡਡ ਰਿਸਾਈਟ ਕਰਨਾ। ਇਸ ਦੇ ਵਿੱਚ ਮੈਂ 98 ਦਾ table up to 100 row blind folded, ਅੱਖਾਂ 'ਤੇ ਪੱਟੀ ਬੰਨ੍ਹ ਕੇ ਰਿਸਾਈਟ ਕੀਤਾ ਹੈ। ਜਦੋਂ ਮੈਂ ਰਿਕਾਰਡ ਬਣਾਇਆ ਸੀ ਤਾਂ ਮੈਨੂੰ ਬਿਲਕੁਲ ਵੀ ਨਹੀਂ ਲੱਗਾ ਸੀ ਵੀ ਮੈਂ ਰਿਕਾਰਡ ਬਣਾ ਪਾਵਾਂਗਾ, ਪਰ ਮੇਰੇ ਟੀਚਰ ਮਿਸਟਰ Ranjeev sir ਅਤੇ ਪੂਨਮ ਮੈਡਮ ਨੇ ਮੈਨੂੰ ਹੌਸਲਾ ਦਿੱਤਾ ਅਤੇ ਉਹਨਾਂ ਕਾਰਨ ਹੀ ਮੈਂ ਇਹ ਰਿਕਾਰਡ ਬਣਾ ਪਾਇਆ ਹਾਂ।
ਇਸ ਰਿਕਾਰਡ ਨੂੰ ਬਣਾਉਣ ਵਿੱਚ ਤੁਹਾਨੂੰ ਕਿੰਨੇ ਸਮੇਂ ਦਾ ਵਕਤ ਲੱਗਿਆ ਤੇ ਕਿੰਨੀ ਕੁ ਮਿਹਨਤ ਕਰਨੀ ਪਈ?
ਇਸ ਰਿਕਾਰਡ ਨੂੰ ਬਣਾਉਣ ਵਿੱਚ ਮੈਨੂੰ ਇੱਕ ਮਹੀਨੇ ਦਾ ਸਮਾਂ ਲੱਗਿਆ। ਇੱਕ ਦਿਨ ਦੀ ਪ੍ਰੈਕਟਿਸ ਦੇ ਵਿੱਚ ਮੈਂ 10 ਤੋਂ 15 ਵਾਰੀ ਇਹ ਪ੍ਰੈਕਟਿਸ ਕਰਦਾ ਸੀ।
ਹੁਣ ਤੁਹਾਡਾ ਅਗਲਾ ਗੋਲ ਕਹਿ ਦਈਏ ਜਾਂ ਫਿਰ ਅਗਲਾ ਸੁਪਨਾ ਕੀ ਹੈ?
ਮੇਰਾ ਅਗਲਾ ਸੁਪਨਾ ਹੁਣ ਅਗਲਾ ਰਿਕਾਰਡ ਬਣਾਉਣ 'ਤੇ ਹੈ, ਜਿਹਦੀ ਮੈਂ ਪ੍ਰੈਕਟਿਸ ਵੀ ਸ਼ੁਰੂ ਕਰ ਦਿੱਤੀ ਹੈ।
ਜੋ ਹੋਰ ਬੱਚੇ ਵੀ ਤੁਹਾਡੇ ਵਰਗੇ ਰਿਕਾਰਡ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
Aone Punjabi TV ਦੇ ਲਈ ਬਠਿੰਡਾ ਤੋਂ ਹਰਮਿੰਦਰ ਸਿੰਘ ਦੀ ਰਿਪੋਰਟ।